Venice ਕੁੱਲ 118 ਟਾਪੂਆਂ ਨੂੰ ਜੋੜ ਕੇ ਬਣਿਆ ਹੈ। ਇਹਨਾਂ 118 ਟਾਪੂਆਂ ਦੇ ਵਿੱਚੋਂ ਇੱਕ ਟਾਪੂ ਹੈ Burano. Burano ਆਉਣ ਵਾਸਤੇ ਦੋ ਰਸਤੇ ਹਨ। ਜਾਂ ਤਾਂ ਤੁਸੀਂ Venice ਵਾਲੀ ਸਾਈਡ ਤੋਂ ਬੋਟ ਜਾਂ ਫੈਰੀ ਲੈ ਕੇ ਆ ਸਕਦੇ ਹੋ, ਨਹੀਂ ਤਾਂ ਦੂਸਰਾ ਰਸਤਾ ਹੈ ਤ੍ਰੈਪੋਰਤੀ, ਜੇਜ਼ੋਲੋ ਦੇ ਕਰੀਬ, ਉੱਥੋਂ ਤੁਸੀਂ ਬੋਟ ਜਾਂ ਫੈਰੀ ਲੈ ਕੇ Burano ਪਹੁੰਚ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਲੈ ਕੇ ਆਏ ਹਾਂ Burano, ਤੇ Burano ਆਉਣ ਵਾਸਤੇ ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ ਤ੍ਰੈਪੋਰਤੀ ਆਉਣਾ ਪੈਣਾ। ਤ੍ਰੈਪੋਰਤੀ ਜੈਜ਼ੋਲੋ ਦੇ ਕਰੀਬ ਪੈਂਦਾ ਹੈਗਾ ਤੇ ਤੁਸੀਂ ਜੇਜ਼ੋਲੋ ਤ੍ਰੈਪੋਰਤੀ ਦੀ ਡਾਇਰੈਕਸ਼ਨ ਲਗਾ ਕੇ ਇੱਥੇ ਆ ਸਕਦੇ ਹੋ। Burano ਜਾਣ ਵਾਸਤੇ ਤੁਹਾਨੂੰ ਜਿਹੜੀ ਹੈਗੀ ਇੱਥੇ ਗੱਡੀ ਪਾਰਕਿੰਗ ਵਿੱਚ ਲਗਾਉਣੀ ਪੈਣੀ ਹੈ। ਦੋ ਤਰ੍ਹਾਂ ਦੀ ਪਾਰਕਿੰਗ ਹੈਗੀ, ਇੱਕ ਹੈਗੀ ਪੇਮੈਂਟ ਤੇ 8 ਯੂਰੋ 2 ਤੋਂ ਲੈ ਕੇ 5 ਘੰਟੇ ਤੱਕ ਦੇ, ਠੀਕ ਜੇ। ਦੂਸਰੀ ਜਿਹੜੀ ਪਾਰਕਿੰਗ ਹੈ ਇੱਥੋਂ ਅੱਧਾ ਕਿਲੋਮੀਟਰ ਦੂਰ ਹੈਗੀ, ਉਹਦੇ ਤੇ ਇਹ 1.5 ਯੂਰੋ ਘੰਟੇ ਦਾ ਹੈਗਾ ਪਾਰਕਿੰਗ the. But ਆਹ ਜਿਹੜੀ ਆ ਇਹ ਵਧੀਆ ਹੈ ਕਿਉਂਕਿ ਇੱਥੇ ਬੰਦੇ ਨੂੰ 3-4 ਘੰਟੇ ਲੱਗ ਜਾਂਦੇ ਹੈਗੇ। ਤਾਂ 8 ਯੂਰੋ 'ਤੇ ਤੁਸੀਂ ਗੱਡੀ ਇੱਥੇ ਪਾਰਕਿੰਗ 'ਚ ਲਗਾ ਕੇ ਇੱਥੋਂ ਹੀ ਬੋਟ ਫੜ ਕੇ ਤੁਸੀਂ ਅੱਗੇ ਚੱਲ ਜਾਣਾ Burano ਵਾਸਤੇ, ਕਿਉਂਕਿ Burano ਜਾਣ ਵਾਸਤੇ ਤੁਹਾਨੂੰ ਬੋਟ ਲੈਣੀ ਪੈਣੀ ਹੈਗੀ, ਇੱਥੋਂ ਨਾਵੇ ਹੈਗੀ, ਨਾਵੇ ਦੇ ਵਿੱਚ ਜਾਣਾ ਪੈਂਦਾ ਹੈਗਾ। ਤੇ ਇੱਥੇ ਆਉਣਾ ਆ ਤੁਸੀਂ ਤੇ ਇੱਥੋਂ ਤੁਹਾਨੂੰ ਜਿਹੜਾ ਵੜਦਿਆਂ ਸਾਰ ਹੀ ਆਹ ਦੇਖੋ, ਇਹ ਕਾਸਾ ਆਟੋਮੈਟਿਕ ਆ, ਇੱਥੋਂ ਤੁਸੀਂ ਟਿਕਟ ਲੈ ਸਕਦੇ ਹੋਗੇ। 9.5 ਯੂਰੋ ਟਿਕਟ ਦਾ ਪ੍ਰਾਈਸ ਆ ਵੱਡਿਆਂ ਦਾ, 6 ਸਾਲ ਤੋਂ ਥੱਲੇ ਦਾ ਬੱਚਾ ਜਿਹੜਾ ਉਹ ਫ੍ਰੀ ਆ। ਤੇ 15 ਮਿੰਟ ਲੱਗਦੇ ਹੈਗੇ ਇੱਥੋਂ Burano ਜਾਣ ਵਾਸਤੇ। ਇਹ ਆ ਜੀ ਪਿੰਡ Burano। ਆਪਾਂ ਪਹੁੰਚ ਚੁੱਕੇ ਹਾਂ ਇੱਥੇ ਤੇ ਸਾਨੂੰ ਲੱਗੇ ਹੈਗੇ 15 ਮਿੰਟ ਤਕਰੀਬਨ ਇਸ ਪਿੰਡ ਦੇ ਵਿੱਚ ਪਹੁੰਚਣ ਵਾਸਤੇ। ਮਜ਼ੇਦਾਰ ਸਫ਼ਰ ਸੀਗਾ। ਇਹਦੀ ਸਾਰਿਆਂ ਤੋਂ ਖਾਸ ਚੀਜ਼ ਇਹ ਹੈਗੀ ਕਿ ਇਹ ਹੈਗਾ ਜੀ Venice ਦਾ ਹਿੱਸਾ। Venice ਜਿਹੜਾ ਹੈਗਾ ਸ਼ਹਿਰ ਮੇਨਲੀ ਕੁਝ ਟਾਪੂਆਂ ਨੂੰ ਮਿਲਾ ਕੇ ਬਣਾਇਆ ਗਿਆ ਹੈਗਾ ਤੇ ਉਹਨਾਂ ਦੇ ਵਿੱਚੋਂ ਇੱਕ ਟਾਪੂ ਜਿਹੜਾ ਹੈਗਾ ਇਹ Burano ਹੈਗਾ। ਇਸ ਦੇ ਨਾਲ ਹੀ ਇੱਕ ਹੋਰ ਟਾਪੂ ਹੈਗਾ, ਉਹਦਾ ਨਾਮ ਹੈਗਾ Murano। ਉੱਥੇ ਜੋ ਵੀ ਕੱਚ ਦਾ ਸਮਾਨ ਹੈਗਾ ਸਾਰਾ ਉਸ ਟਾਪੂ ਦੇ ਉੱਪਰ ਬਣਦਾ ਹੈਗਾ। ਉਹ ਵੀ ਬੜਾ ਖੂਬਸੂਰਤ ਹੈਗਾ, ਜਾ ਕੇ ਜ਼ਰੂਰ ਦੇਖਿਓ ਸਾਰੇ ਜਾਣੇ ਉਸ ਟਾਪੂ ਨੂੰ ਵੀ। ਆਹ ਆ ਗਿਆ ਜੀ Burano। ਤੇ ਪਹੁੰਚ ਚੁੱਕੇ ਹਾਂ ਜੀ ਆਪਾਂ Burano। ਬੜਾ ਘੈਂਟ ਦਾ ਵਿਊ ਹੈਗਾ ਐਂਟਰੀ ਕਰਦੇ ਹੀ ਸ਼ਹਿਰ ਦੇ ਵਿੱਚ। ਜਦੋਂ ਤੁਸੀਂ ਇੱਥੇ ਸਟਾਪ ਦੇ ਉੱਪਰ ਉਤਰਦੇ ਹੋਗੇ ਤੇ ਤੁਹਾਨੂੰ ਸਾਹਮਣੇ ਇੱਕ ਪਾਰਕ ਦਿਖਦੀ ਆ। ਦੇਖੋ ਕਿੰਨੀ ਸੋਹਣੀ ਪਾਰਕ ਹੈਗੀ। ਇਸ ਪਾਰਕ ਦੇ ਵਿੱਚ ਤੁਸੀਂ ਆ ਕੇ ਆਪਣਾ ਜੇ ਘਰੋਂ ਵੀ ਖਾਣ ਨੂੰ ਲੈ ਕੇ ਆਏ ਹੋ ਤਾਂ ਇੱਥੇ ਬਹਿ ਕੇ ਤੁਸੀਂ ਖਾ ਸਕਦੇ ਹੋ, ਨਹੀਂ ਤਾਂ ਥਾਂ ਥਾਂ ਤੇ ਇੱਥੇ ਛੋਟੀਆਂ ਛੋਟੀਆਂ ਜਿਹੜੀਆਂ ਦੁਕਾਨਾਂ ਨੇ ਜਾਂ ਬਾਰ ਵਗੈਰਾ ਨੇ, ਉੱਥੋਂ ਤੁਸੀਂ ਕੁਛ ਵੀ ਲੈ ਕੇ ਖਾ ਸਕਦੇ ਹੋਗੇ। ਹੁਣ ਤੁਸੀਂ ਪਾਰਕ ਦੇ ਵਿਊ ਨੂੰ ਇੰਜੋਏ ਕਰੋ, ਉਸ ਤੋਂ ਬਾਅਦ ਤੁਹਾਨੂੰ ਜਿਹੜਾ ਆਪਾਂ ਸ਼ਹਿਰ ਵੀ ਦਿਖਾ ਲਾਂਗੇ।
ਪਾਰਕ ਚੋਂ ਨਿਕਲਦੇ ਸਾਰ ਹੀ ਤੁਹਾਨੂੰ ਜਿਹੜਾ ਹੈਗਾ ਅੱਗੇ ਬਾਜ਼ਾਰ ਦਿਖਦਾ ਹੈਗਾ ਤੇ ਬਾਜ਼ਾਰ ਦੇ ਵਿੱਚ ਤੁਹਾਨੂੰ ਇੱਦਾਂ ਕੱਪੜੇ, ਅਲੱਗ-ਅਲੱਗ ਟੋਪੀਆਂ ਜਾਂ ਹੋਰ ਕਈ ਚੀਜ਼ਾਂ ਜਿਹੜੀਆਂ ਨੇਗੀਆਂ, ਤੁਸੀਂ ਇੱਥੋਂ ਖਰੀਦ ਸਕਦੇ ਹੋਗੇ। ਇਹ ਬਹੁਤ ਹੀ ਪੁਰਾਣਾ ਪਿੰਡ ਹੈਗਾ ਤੇ ਇਹਦੇ ਵਿੱਚ ਗਲੀਆਂ ਜਿਹੜੀਆਂ ਪੁਰਾਣੇ ਸਟਾਈਲ ਦੀਆਂ ਨੇਗੀਆਂ, ਛੋਟੀਆਂ-ਛੋਟੀਆਂ ਗਲੀਆਂ। ਤੇ ਮੈਨੂੰ ਤੇ ਤਕਰੀਬਨ ਜਿਹੜੀ ਹੈਗੀ ਇੱਥੋਂ ਅੰਮ੍ਰਿਤਸਰ ਵਾਲੀ ਫੀਲਿੰਗ ਆ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਵੀ ਜਿਹੜਾ ਤਕਰੀਬਨ ਇੱਦਾਂ ਦਾ ਹੀ ਹੁੰਦਾ ਆ। ਪਿੰਡ ਦੇਖੋ ਕਿੱਡਾ ਸੋਹਣਾ ਹੈਗਾ, ਗਲੀਆਂ ਤੇ ਨਾਲ ਵਿੱਚ ਨਹਿਰ ਚੱਲਦੀ ਹੈ ਤੇ ਨਹਿਰ ਦੇ ਵਿੱਚ ਜਿਹੜਾ ਲੋਕ ਕਿਸ਼ਤੀਆਂ ਦੇ ਰਾਹੀਂ ਆਪਣੇ ਘਰੋਂ ਘਰੀ ਆਉਂਦੇ ਜਾਂਦੇ ਹੈਗੇ ਇਸ ਪਿੰਡ ਦੇ ਵਿੱਚ। ਤੇ ਇਸ ਪਾਸੇ ਦਾ ਵੀ ਤੁਸੀਂ ਵਿਊ ਦੇਖੋ, ਘਰਾਂ ਨੂੰ ਜਿਹੜੀ ਕਲੀ ਕੀਤੀ ਹੈਗੀ, ਅਲੱਗ-ਅਲੱਗ ਰੰਗਾਂ ਦੀ ਕਲੀ ਹੈਗੀ, ਕਿੰਨੀ ਸੋਹਣੀ ਲੱਗਦੀ ਹੈਗੀ। ਪੂਰਾ ਆ ਰਿਹਾ ਇੱਥੇ ਬਾਜ਼ਾਰ ਬੜਾ ਸੋਹਣਾ ਹੈਗਾ ਤੇ ਇੰਨਾ ਜ਼ਿਆਦਾ ਮਹਿੰਗਾ ਵੀ ਹੈ ਨਹੀਂ ਹੈਗਾ ਤੇ ਇੰਨਾ ਜ਼ਿਆਦਾ ਸਸਤਾ ਵੀ ਹੈ ਨਹੀਂ ਹੈ, ਦਰਮਿਆਨਾ ਜਿਹਾ ਕੰਮ ਹੈਗਾ। ਵੀ ਸ਼ਾਪਿੰਗ ਤੁਸੀਂ ਜੇ ਕਰਨੀ ਚਾਹੋ ਤਾਂ ਇੱਥੋਂ ਆ ਕੇ ਕਰ ਸਕਦੇ ਹੋਗੇ। ਵੀ ਯਾਦਗਾਰੀ ਜੇ ਕੋਈ ਚੀਜ਼ ਲੈਣੀ ਹੈਗੀ, ਜਿੱਦਾਂ ਮੰਨ ਲਓ ਕਈ ਲੋਕਾਂ ਨੂੰ ਸ਼ੌਂਕ ਹੁੰਦਾ ਚੁੰਬਕਾਂ ਖੜਨ ਦਾ, 2.5 ਯੂਰੋ ਦੀ ਇੱਕ ਚੁੰਬਕ ਜਿਹੜੀ ਮਿਲਦੀ ਹੈ, ਬਟ ਤੁਸੀਂ Dolomites ਵਗੈਰਾ ਜਾਓ, ਉੱਥੇ ਤੁਹਾਨੂੰ 4, 4.5 ਯੂਰੋ ਜਾਂ 5 ਯੂਰੋ ਦੇ ਕਰੀਬ ਜਿਹੜੀ ਹੈਗੀ। ਅੱਜ ਜਿੰਨਾ ਸਮਾਨ ਤੁਸੀਂ ਇਸ ਦੁਕਾਨ 'ਤੇ ਦੇਖ ਰਹੇ ਹੋ, ਇਸ ਬੀਬੀ ਨੇ ਆਪਣੇ ਹੱਥਾਂ ਦੇ ਨਾਲ ਬਣਾਇਆ ਆ। ਆਹ ਸਾਰਾ ਦਾ ਸਾਰਾ ਸਮਾਨ ਜਿਹੜਾ ਇੱਥੇ ਪਿਆ ਆ। ਆਹ ਬੈਗ ਹੈਗਾ ਜਿਹੜਾ, ਇਹ ਵੀ ਹੱਥਾਂ ਦੇ ਨਾਲ ਬਣਿਆ ਆ। ਤੇ ਆਹ ਦੇਖੋ ਬੱਚਿਆਂ ਦੀਆਂ ਜਰਾਬਾਂ, ਆਹ ਵਾਲੀਆਂ, ਆਹ ਵਾਲੀਆਂ, ਇਹ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਨੇ ਹੱਥਾਂ ਦੇ ਨਾਲ ਬਣਾਈਆਂ ਹੋਈਆਂ, ਸਲਾਈਆਂ ਦੇ ਨਾਲ ਇਸ ਜਨਾਨੀ ਨੇ, ਆਪਣੀ ਹੋਮ ਪ੍ਰੋਡਕਸ਼ਨ ਹੈ ਇਹਦੀ। ਤੇ ਸਮਾਨ ਜਿਹੜਾ ਇੱਥੇ ਬਹੁਤ ਮਹਿੰਗਾ ਹੈਗਾ ਇਹਦਾ। ने तो जहाँ पर वाटर निकाले हैं। गर्मी बहुत ज़्यादा है। हम आज हिंदी में व्लॉगिंग करेंगे आपके साथ। ਬਟ ਹੁਣ ਅਸੀਂ ਤੁਹਾਨੂੰ ਜਿਹੜਾ ਇੱਥੋਂ ਥੋੜ੍ਹਾ ਸਮੁੰਦਰ ਦਾ ਵਿਊ ਦਿਖਾ ਦਈਏ ਕਿ ਇਸ ਪਿੰਡ ਦੇ ਵਿੱਚ ਜਿਹੜਾ ਸਮੁੰਦਰ ਦੇ ਵਿੱਚ ਹੈਗਾ ਇਹ ਪਿੰਡ, ਤੇ ਸਮੁੰਦਰ ਦਾ ਵੀ ਜਿਹੜਾ ਤੁਹਾਨੂੰ ਥੋੜ੍ਹਾ ਜਿਹਾ ਵਿਊ ਆਪਾਂ ਦਿਖਾ ਦਿਆਂਗੇ। हिंदी कू लेते हैं, हैं? Something something.
बोल लेते हैं, हिंदी बोलने का है।
आप बहुत अच्छी हिंदी कूते हैं।
कूते हैं, कूते हैं, हैं?
ਆਪਾਂ ਵੀ ਥੋੜ੍ਹਾ ਹਿੰਦੀ 'ਚ ਵਲੌਗਿੰਗ ਕਰੀਏ। ਹਿੰਦੀ ਕੂਤੇ हैं हम। ਉਹ ਅੱਗੇ ਵੇਖ ਲੈ, ਕੂਤੇ ਕਿਹਾ ਤਾਂ ਕੂਤੇ ਆ ਗਏ ਅੱਗੇ।
ਹਾਂ।
ਆਓ ਇੱਧਰ ਆ ਦੇਖੋ, ਆਹ ਸਾਰਾ ਦਾ ਸਾਰਾ ਸਮੁੰਦਰ ਆ, Venice ਹੈਗਾ ਸਾਰਾ। ਆਓ ਅੱਗੇ, ਉਹ Venice ਆ ਅੱਗੇ, ਹਨਾ? ਇੱਥੋਂ ਤੁਹਾਨੂੰ ਮੈਂ ਅੱਗੇ ਜਾ ਕੇ ਹੁਣ ਜਿਹੜਾ ਹੈਗਾ Venice ਦਾ ਵੀ ਵਿਊ ਦਿਖਾਲਦਾ ਹੈਗਾ। ਅਸਲ ਦੇ ਵਿੱਚ ਜਿਹੜਾ ਹੈਗਾ ਇਹ ਕੁਝ ਟਾਪੂਆਂ ਨੂੰ ਮਿਲਾ ਕੇ ਇੱਕ ਸ਼ਹਿਰ ਬਣਾਇਆ ਗਿਆ ਹੈਗਾ। ਅਸਲ ਦੇ ਵਿੱਚ ਕਿੰਨੇ ਸਾਰੇ ਆਈਲੈਂਡ ਨੇ ਜਿਨ੍ਹਾਂ ਨੂੰ ਜੋੜ ਕੇ ਇਹਨਾਂ ਦਾ ਨਾਮ Venice ਰੱਖ ਦਿੱਤਾ ਗਿਆ ਹੈਗਾ। ਤੁਸੀਂ Venice ਦਾ ਮੈਪ ਦੇਖੋਗੇ, ਤੁਹਾਨੂੰ ਇਸ ਚੀਜ਼ ਦੇ ਬਾਰੇ ਪਤਾ ਚੱਲ ਜਾਏਗਾ। ਇਹ Burano ਜਿਹੜਾ Venice ਦੇ ਉਹਨਾਂ ਸਾਰੇ ਆਈਲੈਂਡ ਦੇ ਵਿੱਚੋਂ ਇੱਕ ਆਈਲੈਂਡ ਹੈਗਾ। ਹੁਣ ਆਪਾਂ ਤੁਹਾਨੂੰ ਜਿਹੜਾ Venice ਮੇਨ ਜਿੱਧਰ ਲੋਕ ਘੁੰਮਣ ਆਉਂਦੇ ਆ, ਉੱਧਰ ਦਾ ਵੀ ਵਿਊ ਅੱਗੋਂ ਜਾ ਕੇ ਆਪਾਂ ਤੁਹਾਨੂੰ ਦਿਖਾਲਦੇ ਆਂਗੇ। ਇੱਥੋਂ Burano ਦੀ ਇਸ ਸਾਈਡ ਤੋਂ ਜੇ ਤੁਸੀਂ ਸਿੱਧਾ ਦੇਖੋ ਤੇ ਉਹ ਸਾਹਮਣੇ ਜਿਹੜਾ ਹੈਗਾ Venice ਦਾ ਵਿਊ ਦਿਖਦਾ ਹੈਗਾ, ਪਰ ਜਿੱਥੇ ਪਿਆਸਾ ਸਨ ਮਾਰਕੋ ਹੈਗਾ, ਪਿਆਸਾ ਸਨ ਮਾਰਕੋ ਉਹ ਸਾਹਮਣੇ ਜਿਹੜਾ ਤੁਹਾਨੂੰ ਦੂਰ ਸ਼ਹਿਰ ਦਿਖਦਾ ਪਿਆ ਹੈਗਾ, ਉੱਥੇ ਹੈਗਾ। ਇਹ ਸਾਰੇ ਦੇ ਸਾਰੇ ਆਈਲੈਂਡ, ਜਿੱਦਾਂ ਮੈਂ ਪਹਿਲਾਂ ਦੱਸਦਾ, ਸਾਰੇ Venice ਦੇ ਵਿੱਚ ਆਉਂਦੇ ਨੇਗੇ। ਤੇ ਪਿਆਸਾ ਸਨ ਮਾਰਕੋ ਦਾ ਜੇ ਤੁਸੀਂ ਜਾਣਾ ਹੈਗਾ ਤਾਂ ਇੱਥੋਂ ਮੇਰੇ ਹਿਸਾਬ ਨਾਲ ਤਰਗੇਤੋ ਲੈ ਕੇ ਤੁਸੀਂ ਜਿਹੜਾ ਪਿਆਸਾ ਸਨ ਮਾਰਕੋ ਵੀ ਜਾ ਸਕਦੇ Venice ਦੇ ਵਿੱਚ। ਆਹ ਦੇਖੋ, ਅੱਗੇ ਜਿਹੜਾ Venice ਵਾਂਗੂ ਹੀ ਪੁਲ ਬਣਿਆ ਹੈਗਾ ਨਹਿਰ ਦੇ ਉੱਪਰੋਂ ਲੰਘਣ ਵਾਸਤੇ। Venice 'ਚ ਜਿਹੜੇ ਥੋੜ੍ਹੇ ਜ਼ਿਆਦਾ ਵੱਡੇ ਪੁਲ ਹੈਗੇ ਪਿਆਸਾ ਸਨ ਮਾਰਕੋ ਸਾਈਡ ਤੇ, ਇੱਥੇ ਜਿਹੜੇ ਪੁਲ ਛੋਟੇ ਆ ਕਿਉਂਕਿ ਨਹਿਰਾਂ ਨਿੱਕੀਆਂ ਨੇ। Venice ਦੇ ਵਿੱਚ ਜਿਹੜੀਆਂ ਨਹਿਰਾਂ ਉਹ ਜ਼ਿਆਦਾ ਵੱਡੀਆਂ ਹੈਗੀਆਂ। ਤੇ ਆਜੋ ਹੁਣ ਪੁਲ ਦੇ ਉੱਪਰੋਂ ਤੁਹਾਨੂੰ ਜਿਹੜਾ ਆਪਾਂ Burano ਦਾ ਵਿਊ ਦਿਖਾਲਦੇ ਆਂਗੇ ਪੁਲ ਦੇ ਉੱਪਰ ਵਾਲੀ ਸਾਈਡ ਤੋਂ। ਤੇ ਆਹ ਦੇਖੋ, ਇੱਧਰ ਜਿਹੜਾ ਹੈਗਾ ਆਹ ਨਹਿਰ ਇੱਥੇ ਖਤਮ ਹੋ ਜਾਂਦੀ ਹੈ, ਸਮੁੰਦਰ ਤੇ ਆ ਜਾਂਦੀ ਹੈਗੀ। ਤੇ ਜੇ ਆਪਾਂ ਇਸ ਸਾਈਡ ਤੇ ਜਾਈਏ ਤੇ ਇੱਧਰ ਵਾਲੇ ਪਾਸੇ ਜਿਹੜੀ ਹੈਗੀ ਨਹਿਰ ਲੰਬੀ ਹੈਗੀ। ਮੈਨੂੰ ਇੱਥੇ ਗਲੀਆਂ ਵੇਖ ਕੇ ਫੀਲਿੰਗ ਜਿਹੜੀ ਆ ਅੰਮ੍ਰਿਤਸਰ ਵਾਲੀ ਆਈ ਜਾਂਦੀ, ਤੁਹਾਨੂੰ ਕੀ ਲੱਗਦਾ?
ਲੱਗਦਾ ਹੀ ਹੈ, ਕਿਉਂਕਿ ਜਿੱਦਾਂ ਅੰਮ੍ਰਿਤਸਰ ਦੀਆਂ ਨਿੱਕੀਆਂ ਨਿੱਕੀਆਂ ਗਲੀਆਂ ਸ਼ਹਿਰਾਂ ਦੇ ਵਿੱਚ, ਭੀੜੇ ਸ਼ਹਿਰ ਦੇ ਵਿੱਚ ਜਾਈਏ ਤੇ ਉਹੀ ਚੀਜ਼ ਆ, ਸੇਮ ਫੀਲਿੰਗ।
ਫੀਲਿੰਗ ਅੰਮ੍ਰਿਤਸਰ ਹੈ, ਬਸ ਕੁਲਚੇ ਮਿਲ ਜਾਣ ਇੱਥੇ।
ਬਿਲਕੁਲ ਮਿਲਣਗੇ।
ਭਲਵਾਨ ਦੇ ਕੁਲਚੇ।
ਹਾਂ, ਸਹੀ ਗੱਲ ਹੈ।
ਆਹ ਪਾਰਕ ਜਿਹੜੀ ਹੈਗੀ, ਜੋ ਤੁਸੀਂ Burano ਦੇ ਤਕਰੀਬਨ ਐਂਡ ਵਾਲੀ ਸਾਈਡ ਤੇ ਆ ਜਾਂਦੇ ਹੋਗੇ ਸਮੁੰਦਰ ਵਾਲੇ ਪਾਸੇ, ਉੱਥੇ ਆਹ ਦੇਖੋ ਇੱਕ ਪਾਰਕ ਹੈਗੀ ਛੋਟੀ ਜੀ, ਇੰਜ ਮੈਂ ਘੁਮਾ ਕੇ ਦਿਖਾ ਦਿੰਦਾ ਤੁਹਾਨੂੰ। ਉੱਥੇ ਤੁਸੀਂ ਆ ਕੇ ਆਪਣਾ ਤੁਸੀਂ ਬੈਠ ਕੇ ਖਾਣ ਪਾਣ ਕਰ ਸਕਦੇ ਹੋ, ਖਾ ਪੀ ਸਕਦੇ ਹੋਗੇ। ਤੇ ਰੁੱਖ ਵੀ ਬੜੇ ਨੇ ਤੇ ਛਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਵੀ ਕਿੰਨੀ ਜ਼ਿਆਦਾ ਛਾਂ ਹੈਗੀ ਇੱਥੇ। ਤੇ ਨਾਲ ਦੇ ਨਾਲ ਜਿਹੜਾ ਤੁਸੀਂ ਸੀ ਵਿਊ ਨੂੰ ਇੰਜੋਏ ਕਰ ਸਕਦੇ ਹੋ ਇੱਥੇ। ਆਹ ਜਿਹੜੀ ਹੈਗੀ ਮੈਨੂੰ ਇਸ ਵੇਲੇ ਗਲੀ 'ਚ ਮੈਂ ਘੁੰਮਦਾ ਪਿਆ, ਇਹ ਮੈਨੂੰ ਸਾਰਿਆਂ ਤੋਂ ਵੱਡੀ ਗਲੀ ਐਸ ਪਿੰਡ ਦੀ ਇਹੀ ਲੱਗੀ ਹੈਗੀ। ਇਹ ਤੋਂ ਵੱਡੀ ਗਲੀ ਜਿਹੜੀ ਹੈਗੀ ਐਸ ਪਿੰਡ ਦੇ ਵਿੱਚ ਮੈਂ ਹਾਲੇ ਤੱਕ ਨਹੀਂ ਦੇਖੀ। ਨਿੱਕੀਆਂ ਨਿੱਕੀਆਂ ਗਲੀਆਂ ਜਿਹੜੀਆਂ ਹੈਗੀਆਂ ਹਾਲੇ ਚੱਲਦੀਆਂ ਆਉਂਦੀਆਂ। ਆਹ ਦੇਖੋ, ਇੰਡੀਆ ਦੇ ਵਾਂਗੂ ਹੀ ਜਿੱਦਾਂ ਦੁਕਾਨਾਂ ਲੱਗੀਆਂ ਹੋਈਆਂ ਨੇ ਇੱਥੇ ਬਾਹਰ-ਬਾਹਰ। ਤੇ ਉਸ ਤੋਂ ਇਲਾਵਾ ਜਿਹੜਾ ਬਸ ਫਰਕ ਇੰਨਾ ਥੋੜ੍ਹਾ ਸਫਾਈ ਦਾ। ਅੱਜ ਦੇ ਆਪਣੇ ਇਸ ਵਲੌਗ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਇਸ ਪਿੰਡ ਦਾ ਨਾਂ ਸੀ Burano, ਬੜਾ ਸੋਹਣਾ ਪਿੰਡ ਹੈ, Venice ਦਾ ਇੱਕ ਆਈਲੈਂਡ ਹੈਗਾ। ਜੇਕਰ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਹੋਰਾਂ ਦੇ ਨਾਲ ਵੀ ਜਿਹੜਾ ਇਹਨੂੰ ਸ਼ੇਅਰ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।